ਕਟਨਾ ਦਾ ਮੈਨੂੰ ਕੁਛ ਨਹੀਂ ਪਤਾ ਜੀ ਮੈਨੂੰ ਮੇਰੀ ਲੜਕੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਈ ਕਰਤੀ ਸੀ ਕਿ ਤਰੀਕੀ ਜਦੋਂ ਨਾ ਪਤਾ ਹੋਈ ਜਿੱਦਾਂ ਸਾਨੂੰ ਕੁਛ ਨਹੀਂ ਪਤਾ ਸਾਨੂੰ ਕੁਛ ਨਹੀਂ ਪਤਾ ਜੀ ਅਸੀਂ ਤਾਂ پاگل ਹੋਏ ਪਏ ਹਾਂ ਜੀ ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਹੈ ਜਿਉਂਦੀ ਹੈ ਭਾਵੇਂ ਮਰਦੀ ਹੈ ਜਿਵੇਂ ਮਰਦੀ ਸਾਡੀ ਕੁੜੀ ਚਾਹੀਦੀ ਹੈ ਬਸ ਸਾਡੀ ਮੇਰੀ ਕੁੜੀ ਮੈਨੂੰ ਲਿਆ ਕੋ ਅੱਜ ਸਾਡੀ ਕੁੜੀ ਐ ਕੱਲ ਨੂੰ ਛੋਟੀ ਹੋ ਸਕਦੀ ਐ ਸ਼ਰਮ ਕਰੋ ਸ਼ਰਮ ਲੋਕੋ ਸ਼ਰਮ ਕਰੋ ਇਹ ਸਾਰੇ ਪੰਜਾਬ ਦੀ ਦਿੱਤੀ ਹੈ ਅਮਰੀਕਨ ਦੀ ਦਿੱਤੀ ਸਾਨੂੰ ਪੁੱਛ ਕੇ ਰੱਖੋ ਸਾਡੇ ਤੇ ਕੀ ਬਿੱਤੀ ਜਾਂਦੀ ਹੈ 2 ਦਿਨ ਹੋ ਗਏ ਉਹ ਨਾ ਤੇ ਜੂਣੀ ਸਰਕਦੀ 2 ਦਿਨਾਂ ਦੀ ਕੁੜੀ ਕੰਡਿਆਪ ਕੀਤੀ ਵੀ ਇਹਨਾਂ ਨੇ ਸਾਹ ਨੂੰ ਨਹੀਂ ਪਤਾ ਸਾਡੀ ਕੁੜੀ ਦਾ ਕੀ ਵਾਪਰ ਗਿਆ ਕਿ ਲੱਡਕੇ ਸਿੱਕਦੀ ਭਾਈ ਕੋਈ ਗੁਸਤਾ ਦੱਸਦਾ ਇਹ ਹੈ ਤਾਂ ਕਿਸਨ ਨੂੰ ਮੁਮ ਨਾ ਕਿਉਂ ਨਹੀਂ ਕਰਦੇ ਕਿਉਂ ਨਹੀਂ ਕਰਦਾ ਤਤ ਕਰਦੇ ਕੋਈ ਕਮਾਦਿਆ ਸਰਪਾਈ ਹੈ ਹਾਂ ਇੱਡੇ ਗੱਦੇ ਦਰੀਆ ਸਾਹਿਬ ਆਪਣੀ ਲਈ ਆਪਣੀ ਜਗ੍ਹਾ ਮੇਰਾ ਨਾਂ ਮੇਰੀ ਕੁੜੀ ਦਾ ਬਾਤ ਨਹੀਂ ਆਵਾਂਗੇ ਮੇਰੀ ਕੁੜੀ ਨੂੰ ਸਾਹ ਨਹੀਂ ਲੱਗਦਾ ਉਹਨੂੰ ਲੈ ਕੇ ਅਸੀਂ ਅੱਥੀਆ ਜੁਰਮਾਨੇ ਚਾਰਾਂ ਨੇ ਪੰਜਾਂ ਨੇ ਰਲ ਕੇ ਤੇ ਨਹਿ ਕਿਤਾ ਵਿਆਜ ਤੱਕ ਸਾਨੂੰ ਅਜੇ ਤੱਕ 4-2 ਦਿਨਾਂ ਦੀ ਵਿੜਕਣ ਦਿੱਤੀ ਕੁੜੀ ਮਾਰੀ ਐ ਜਉਂਦੀ ਐ ਸਾਨੂੰ ਪੋਸਿਟਿਵ ਆਜਣ ਦਿੱਤਾ ਵੀ ਨਹਿਰ ਦੇ ਵਿੱਚ ਐ ਪਰ ਹਜੇ ਤੱਕ ਇਹਨਾਂ ਨੇ ਕੁਝ ਨਹੀਂ ਪ੍ਰਸ਼ਾਸ਼ਕੀ ਨਾਲ ਸਾਡਾ ਸਾ ਦਿੱਤਾ ਸਾਡੀ ਕੁੜੀ ਇਹਨਾਂ ਕਿਨੇ ਕੀਤੀ ਹੈ ਮੇਰੀ ਕੁੜੀ ਚੰਡੀਗੜ੍ਹ ਵੱਰਦੀ ਸੀ ਚੰਡੀਗੜ੍ਹ ਤੋਂ ਬਹੁਤ ساری ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਨੇ ਕੀਤੀ ਹੈ ਇਹਨਾਂ ਨੇ ਕੋਈ ਜਿਤੂ ਬਹੁਤ ਪਤਾ ਨਹੀਂ ਕੀ ਹੋਇਆ ਕੀ ਨਾਂ ਨਾਮ ਫੋਨ ਵਾਂਦੀ ਸਾਡੇ ਨਾਲ ਅੱਜ ਤੱਕ ਕੋਈ ਵਾਰਦਾਤ ਨਹੀਂ ਹੋਈ ਵੀ ਕੁੜੀ ਸਾਡੀ ਕਈ ਤਾਂ ਕਈ ਕਿੱਥੇ ਅਸੀਂ ਧੁੱक्कਨ ਬਾਨੇ ਦੋ ਤਿੰਨ ਦਿਨਾਂ ਤੇ ਬੈਠੇ ਆਂ ਕੋਈ ਕੋਈ ਪ੍ਰਸ਼ਾਸਨ ਨੇ ਸਾਡਾ 29 ਪਰ ਕੋਈ ਵਿਸਵਾਸ ਨਹੀਂ ਤਾਇਆ ਅਜੇ ਤੱਕ ਸਾਡੀ ਉਲਟੀ ਚੱਲੀ ਜਾਂਦੀ ਹੈ ਪਰ ਉਹਦੇ ਵੱਡੇ ਵੱਡੇ ਧਰਾਨੇ ਬਹੁਤ ਬੱਚੇ ਨਾਲ ਹੈ ਹਾਂ ਜੀ ਤਾਂ ਕਿ ਜਿਹੜੇ ਨਹੀਂ ਮੁਰੇ ਘਰੇ ਬੱਚੇ ਕਿਉਂ ਇੱਕ ਪੁਸਤਕਾਰ ਵਿੱਚ ਕਿਉਂ ਨਹੀਂ ਜਿੰਕੀ ਲੱਗਦਾ ਕਿਉਂ ਨਹੀਂ ਕਰ ਰਹੀ ਜੀ ਉਸ ਪਤੇ ਕਰਾ ਤੋਂ ਪਹਿਲ ਹੋ ਚੁੱਕੀ ਹੈ ਉਹ ਗੱਲ ਪੁਲਿਸ ਦੇ ਅੱਥਰ ਬੰਦੇ ਨੇ ਜਾਨਾ ਸਾਨੂੰ ਹੋਏ ਤਾਂ ਕੋਈ ਜ਼ਾਮਣੀ ਮਿਲਿਆ ਕੋਈ ਉਹ ਸਮੋਲ ਜਮਾਨਾ ਰਲੀ ਹੋਈ ਹੈ ਪੁਲਿਸ ਮੋਲ ਜਮਾਨਾ ਰਲੀ ਹੋਈ ਹੈ ਪੈਸੇ ਚੜ ਚੁੱਕੇ ਹੈ ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ ਸਰਕਾਰ ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਆ ਪਰ ਹਜੇ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ ਨਾ ਪਿਆਰ ਕਰਕੇ ਦੇ ਜਿੰਨੇ ਕੋਈ ਪਰੋਹਣੇ ਹੋਣ ਹਜੇ ਤੱਕ ਕੋਈ ਟੱਪ ਨਹੀਂ ਚੜਾਇਆ ਇਹਨਾਂ ਨੇ ਅੱਜ ਦੀ ਨਾੜ ਕੀ ਨਾ ਮੈਂ ਕੁਸ਼ਣ ਗਰਗ ਜੀ ਕਿਦਨਵਾ ਤੋਂ ਕੀ ਗੱਲ ਹੋਈਏ ਕਿ ਮੇਰੇ ਦੋਸਤ ਦੀ ਪੋਤੀ ਹੈ ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ ਇੱਕ ਬਹੁਤ ਹੀ شریف ਤੇ ਨੇਕ ਪਰਵਾਰਾ ਧਾਰਮਿਕ ਆਸਤਾਸ਼ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ ਸਾਨੂੰ ਵਰਤਨਾ ਨੂੰ 40 ਸਾਲ ਹੋ ਗਏ ਕਿ ਦੋਸਤ ਕਿਦਨਵਾ ਤੋਂ ਆ ਕੇ 40 ਸਾਲ ਵਰਤਨਾ ਬਹੁਤ ਵੱਡੀ ਗੱਲ ਮੈਨੇ ਰੱਖਦੀ ਹੈ ਬੰਦਾ ਕੁੜਵਾਰ ਨਾਲ ਵਰਤਦਾ ਜਿਹਦਾ ਬਹੁਤ ਹੀ ਵਧੀਆ ਨਜ਼ੀਰ ਤੇ ਬਹੁਤ ਸ਼ਰੀਪ ਪਰਿਵਾਰ ਹੁੰਦਾ। ਕਿ ਕਿੱਥੇ ਗਿਆ? ਇੱਕ ਘਟਨਾ ਕੀ ਜੀ ਕੁੜੀ ਨੂੰ ਇਹਨਾਂ ਨੇ ਪਤਾ ਨਹੀਂ ਬੇਟਾ ਇਹ ਸਾਡਾ ਬੇਟਾ ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹ ਉਹਨੂੰ ਖਾਤੂ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨੇ ਕੁੜੀ ਨੂੰ ਲਿਆਂਦਾ ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ ਸਾਨੂੰ ਨਹੀਂ ਇਹ ਕਰਦਾ ਦਾ ਪਤਾਗਾ। ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ ਜਿਹਦੇ ਚ ਪੰਜ-ਛੇ ਦਰਿੰਦੇ ਪੰਜ ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਜਿਹਦੀ ਸਾਨੂੰ ਕੋਈ ਨੋਲਿਜ ਨਹੀਂ ਹੈ ਉਹਨੇ ਮੁੰਡੇ ਨੂੰ ਕਿਹਾ ਕਿ ਪੀ ਨੂੰ ਬੇਡੇ ਨੂੰ ਕਿਹਾ ਮੁੰਡੇ ਦੇ ਡੈਡੀ ਨੇ ਵੀ ਆ ਕਰਨਾ ਦੱਸੀ ਨਹੀਂ ਵੀ ਵਾਪਸ ਕੀਤੀ ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਗੱਲ ਉਹ ਮਰਾ ਰਹੇ ਸੀ ਵੀ ਇਹ ਕਦਨਾ ਵਾਪਰ ਚੁੱਕੀ ਆ ਤੇ ਉਹਨੂੰ ਇੱਥੋਂ ਲਿਆਂਦਾ ਜਦੋਂ ਅਸੀਂ ਲਿਆਂਦਾ ਸਾਨੂੰ ਕਹਿੰਦਾ 10-20 ਮਿੰਟ ਰੁਕੋ ਅਸੀਂ ਉਹਨੂੰ ਦੱਸਦੇ ਆ ਵੀ ਕੀ ਗੱਲ ਹੋਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ ਪੁਲਿਸ ਨੂੰ ਪੈਸੇ ਦਿੱਤੇ ਆ ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ ਏ ਬਿੱਕ ਚੁੱਤੀ ਦੀ ਪੁਲਿਸ ਸਾਥੀਆ ਤੁਨ ਸਾਨੂੰ ਇਹ ਸ਼ੱਕ ਆ ਵੀ ਪੁਲਿਸ ਰਲੀ ਹੋਈ ਹੈ ਜੀ ਕੁੜੀ ਦਾ ਮਾਰਡਰ ਕੀਤਾ ਇਹਨਾਂ ਨੇ ਕੁੜੀ ਨੂੰ ਨਹਿਰ ਕਿੰਨੀ ਸੱਟਿਆ ਕੁੜੀ ਨੂੰ ਕਿੱਥੇ ਲਿਜਾ ਕੇ ਗਮਰਾਹ ਕਰਕੇ ਸਿੱਟਿਆ ਸਾਨੂੰ ਜੋ ਕੀ ਪੁਲਸ ਇਹ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਕਵਰਾਦ ਹੋ ਗਈ ਮੁੰਡੇ ਵੀ ਮੁੰਡਿਆਂ ਨੇ ਦੱਸਦੇ ਆ ਵੀ ਜਿਹੋ ਮਲਜੀ ਮੈਂ ਉਹ ਦੱਸ ਲਿਆ ਪੁਲਸ ਉਹਨਾਂ ਦੇ ਵਿਸ਼ਵਾਸ ਕਰ ਰਹੀ ਹੈ ਸਾਡੇ ਦੇ ਵਿਸ਼ਵਾਸ ਨਹੀਂ ਕਰ ਰਹੀ ਵੀ ਜਲੇ ਮਲਜਮਾ ਵੈਧ ਅਸਰੀ ਵੀ ਕੁੜੀ ਨੂੰ ਘੁਰਾੜ ਹੋ ਗਈ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਨ ਵਾਸਤੇ ਲੈ ਗਿਆ ਮੁੰਡਾ ਕੁੜੀ ਨੂੰ ਨਹਿਰ ਤੇ ਸੈਰ ਕਰਾਉਣ ਵਾਸਤੇ ਲੈ ਗਿਆ ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਲਿਆਵਾ ਚਿੰਦਾ ਜਾਂ ਕਿਸੇ ਨੂੰ ਦੱਸਣਾ ਚਾਹੀਦਾ ਜਾਂ ਕਿਸੇ ਨੂੰ ਕੁਝ ਕਰਨਾ ਚਾਹੀਦਾ ਉਹਨੇ ਇਹ ਨਹੀਂ ਕੀਤਾ ਕਹਿੰਦਾ ਜਦੋਂ ਫਿਰ ਨਹਿਰ ਤੇ ਲਿਆ ਕੇ ਕੁੜੀ ਕੀ ਕਹਿੰਦੀ ਹੈ ਕੁੜੀ ਘੁਰਾੜ ਤੇ ਕਹਿੰਦਾ ਕੁੜੀ ਕਹਿੰਦੀ ਵੀ ਮੇਰੇ ਨਾਲ ਫੋਟੋ ਖਿੱਚ ਕਹਿੰਦਾ ਮੈਂ ਕਿਹਾ ਤੇਰੀ ਫੋਟੋ ਮੈਂ ਇਕੱਲੇ ਨਹੀਂ ਖਿਚਦਾ ਕੁੜੀ ਨੂੰ ਮੈਂ ਫੋਟੋ ਖਿਚਵਾਉਣ ਵਾਸਤੇ ਕਿਹਾ ਤਾਂ ਕੁੜੀ ਦਾ ਪੈਰ ਦਿਲ ਗਿਆ ਉਹਨੂੰ ਮੈਰਟੀਡਿਕ ਵੀ ਗਿਆ ਨਾ ਸਾਰੇ ਪ੍ਰਵਾਸੀ ਨੂੰ ਪਛਾਣ ਹੱਥ ਇਹ ਦੇ ਬਿਆਨ ਦਿੰਦੀ ਹੈ ਬੋਲ ਦੇਖੋ ਬੋਲ ਪੁੱਛਤਾ ਨਾ ਦੁਵਾਦ ਕੀ ਵੀ ਗਿਆ ਹੁਆ ਅੱਗੇ ਕਾਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ ਭਾਈ ਜੀ ਇੱਕ ਮਿੰਟ ਹੋਰ ਤੁਸੀਂ ਧਰਨਾ ਲਾਇਆ ਤੇ ਹਾਂਜੀ ਕਾ ਕੀ ਕਰ ਰਹੇ ਹੈਗੇ ਕਾ ਅਸੀਂ ਬਾਈਪਾਲ ਬੰਦ ਕਰਾਂਗੇ ਜੀ ਬਾਈਪਾਲ ਦਾ ਮਤਲਬ ਹੈ ਅਸੀਂ ਪੰਜਾਬ ਬੰਦ ਕਰਾਂਗੇ ਪੰਜਾਬ ਵੀ ਨਾ ਬੰਦ ਹੋ ਗਏ ਕੋਈ ਸਾਡੀ ਸਮੱਸਿਆ ਇਹਨਾਂ ਨੇ ਸੁਣੀ ਅੰਦਰੋਂ ਅਮੀਰਾ ਵੀ ਸੁਣ ਕੇ ਕਿ ਪੰਜਾਬ ਬੰਦ ਹੋ ਗਿਆ ਪੰਜਾਬ ਨੂੰ ਨਾ ਬਹੁਤ ਵੱਡੀ ਗੱਲ ਹੈ ਸਾਡੀ ਮੋਰ ਮੰਡੀ ਸਾਡੇ ਨਾਲ ਹੈ ਸਾਡੇ ਯੁੰਗ ਦੇ ਨਾਲ ਹੈ ਦੋ ਦਿਨ ਹੋ ਗਏ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਤਾਂ ਤੁਹਾਨੂੰ ਤੁਹਾਨੂੰ ਮਿੱਠੀ ਲollipops ਦੇ ਰਹੀ ਹੈ ਉਹਨਾਂ ਦੀ ਸੁਣਵਾਈ ਕਰ ਰਹੀ ਹੈ ਕੋਈ ਬੰਦੇ ਫੜ ਲੈ ਪੁਲਿਸ ਕੀ ਜਾਂਦੀ ਕਹਿੰਦੇ ਬੰਦੇ ਫੜ ਲਓ ਇਹ ਗੱਲ ਕਹੀਆਂ ਤਾਂ ਇਕੱਲੇ ਬੰਦੇ ਹੀ ਫੜਿਆ ਵਾਜੀ ਬੰਦੇ ਵਾਲੇ ਕਿ ਉਹਨਾਂ ਨੂੰ ਕੁਰਤੀਆਂ ਦੇ ਵਾਰਕ ਬਣਾਉਣੇ ਬਣਾ ਕੇ ਉਹਨਾਂ ਨੂੰ ਬਾਹਰ ਰੱਖਿਆ ਉਹ ਬੰਦੇ ਫੜਿਆ ਲੈ ਕੀ ਮੰਗੀ ਹੁਣ ਕੀ ਮੰਗੀ ਹੈ ਸਾਡੀ ਮੰਗ ਤਾਂ ਸਾਡੀ ਕੁੜੀ ਸਾਡੇ ਹਵਾਲੇ ਕਰੋ ਜਿਉਂਦੀ ਜਾਂ ਮਰੀ ਉਹਨਾਂ ਨੂੰ ਪਤਾ ਇਹ ਪੁਲਿਸ ਫਰ ਸਟੇਸ਼ਨ ਨੂੰ ਵੀ ਪਤਾ ਕੁੜੀ ਕਿੱਥੇ ਹੈ ਕਿ ਹੁੰਦੀ ਹੈ ਕਿ ਮਰੀ ਹੈ ਇਹ ਮੁੰਡੇ आले ਨੂੰ ਵੀ ਪਤਾ ਵੀ ਕੁੜੀ ਪਈ ਹੈ ਕਿ ਜਿੰਦਾ ਹੈ ਅਸ ਤਾਂ ਇਹਨਾਂ ਦੇ ਮਾਪੇ ਪਾਪ ਨੂੰ ਵੀ ਉਹੀ ਸਹਯਾ ਦਿੱਤੀ ਜਾਵੇ ਜਿਹੜੀ ਸਾਡੀ ਕੁੜੀ ਨਾਲ ਹੋਈ ਹੈ ਜੇ ਸਾਡੀ ਕੁੜੀ ਮਰੀ ਹੈ ਤਾਂ ਨਾ ਮੁੰਡਾ ਵੀ ਬੰਦਾ ਚਾਹੀਦਾ ਉਹੀ ਬਰਾਬਰ ਦਾ ਇਨਤਜ਼ਾਰ ਸਾਨੂੰ ਮਿਲਣਾ ਚਾਹੀਦਾ ਸਾਡੀ ਦਲੀ ਮੰਗੇ ਅਧਿਕਾਰ ਮੋਡਮੰਟੀਜ ਜਿਹੜੀ ਸਾਨੂੰ ਜੀ ਕੰਪਲੇਨ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ ਕੱਲ ਐਫ ਆਈ ਆਰ ਨੰਬਰ 21 ਡੇਟਿਡ 11 ਮਾਰਚ 2025 ਅੰਡਰ ਸੈਕਸ਼ਨ 143 ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ Uh, 1372 ਜਿਹੜਾ 363 IPC ਦਾ ਇਕੁਇਵਲੈਂਟ ਹੁੰਦਾ ਹੈ ਔਰ 612 ਜਿਹੜਾ 120B ਕ੍ਰਿਮੀਨਲ ਕਾਂਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ ਇਹਦੇ ਤਹਿਤ ਕੱਲ ਮੋਰ ਥਾਣੇ 'ਚ ਦਰਜ ਕੀਤਾ ਗਿਆ ਸੀਗਾ 5 ਜਣਿਆਂ ਦੇ ਖਿਲਾਫ ਸੌਰੀ 4 ਜਣਿਆਂ ਦੇ ਖਿਲਾਫ ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕุล ਜਿਹੜਾ ਲੜਕੇ ਤੇ ਮੇਨ ਅਲਿਗੇਸ਼ਨ ਸੀ ਉਹਦਾ ਦੋਸਤ ਕਰਨ ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਡਿੰਪਲ ਉਹਨਾਂ ਉਹਦੀ ਅਰੈਸਟ ਅੱਜ ਪਹਿ ਚੁੱਕੀ ਹੈ ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰਿਕਵਿਜ਼ੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੋੜ ਖੁਰਦ ਨਹਿਰ ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ شناخت ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ ਔਰ ਹੁਣ ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁੱਖ ਲੜਕਾ ਹੈ ਉਹਨੇ ਹੀ ਆ ਮਾਰਿਆ ਇਸ ਕਰਕੇ ਅਸੀਂ ਇਹਦੇ ਚ 302 ਦਾ ਵਾਅਦਾ ਕਰ ਰਿਹਾ 103 ਬੀ ਐਨਸ ਦਾ ਔਰ ਤਫਤੀਸ਼ ਚ ਜੋ ਵੀ ਪਹਿਲੂ ਆਣਗੇ ਸਾਹਮਣੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਔਰ ਇਹਦੇ ਚ ਮੈਂ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸ ਐਚਓ ਇਨਸਪੈਕਟਰ ਮਨਜੀਤ ਉਹਨੇ ਇਸ ਕੇਸ ਚ ਬਹੁਤ ਜ਼ਿਆਦਾ ਟਿਲ ਵਰਤੀ ਹੈ ਇਸ ਤਹਿਤ ਉਹਨੂੰ ਵੀ ਮੈਂ ਸਸਪੈਂਡ ਕਰ ਦਿੱਤਾ ਹੈ ਮੈਂ ਹਾਲਾਤਾਂ ਦੀ ਗੱਲ ਕਰੀ ਐ ਇਸ ਟਾਈਮ ਬਾਜ਼ਾਰ ਬੰਦ ਆ ਕਿਹ ਜਿਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਜਿਹੜਾ ਮੈਂ ਦੇਖੋ ਜੀ ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ ਡੂ ਟੂ ਸਰਟਨ ਡਿਊਟੀਆਂ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ ਪਾਏ ਬਟ ਅੱਜ ਜਿਹੜੇ ਮੇਰੇ ਐਸਪੀ ਸਿਟੀ ਨਰਿੰਦਰ ਡੀਐਸਪੀ ਰੂਰਲ ਹੀ ਨਾ ਡੀਐਸਪੀ ਸਿਟੀ 1 ਮਨਜੀਤ ਹਰਬੰਨ ਸੌਰੀ ਡੀਐਸਪੀ ਡੀ ਮਨਜੀਤ ਇਹ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰ ਚ ਟਿਲ ਐਸਐਚ ਉਹਨੇ ਕੀਤੀ ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਹੈ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਹੈ ਤੇ ਜੋ ਵੀ ਹੋਰ ਤਫਤੀਸ਼ ਚਾਹੀਏ ਇਹਨਾਂ ਦੀ ਕੋਈ ਅਲੀਗੇਸ਼ਨ ਹੈ ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟਿਫਿਕ ਵਰਕ ਕੇ ਸਾਹਮਣੇ ਲੈ ਕੇ ਆਵਾਂਗੇ ਥੈਂਕ ਯੂ ਥੈਂਕ